ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਜੀ ਹੁੰਦੀਆਂ ਸ਼ਹੀਦ ਜੋੜੀਆਂ, ਜੀ ਹੁੰਦੀਆਂ ਸ਼ਹੀਦ ਜੋੜੀਆਂ। ਜੀ ਹੁੰਦੀਆਂ ਸ਼ਹੀਦ ਜੋੜੀਆਂ, ਜੀ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਪੋਤਿਆਂ ਦੇ ਨਾਲ ਦਾਦੀ ਲਾਡ ਲਡਾਉਂਦੀ ਆ। ਪੋਤਿਆਂ ਦੇ ਨਾਲ ਦਾਦੀ ਲਾਡ ਲਡਾਉਂਦੀ ਆ। ਸੋਹਣੀਆਂ ਦਸਤਾਰਾਂ ਨਾਲੇ ਕਲਗੀਆਂ ਸਜਾਉਂਦੀ ਆ। ਸੋਹਣੀਆਂ ਦਸਤਾਰਾਂ ਨਾਲੇ ਕਲਗੀਆਂ ਸਜਾਉਂਦੀ ਆ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਗੋਬਿੰਦ ਮੇਰੇ ਦੇ ਰਾਜ ਦੁਲਾਰਿਓ, ਗੋਬਿੰਦ ਮੇਰੇ ਦੇ ਰਾਜ ਦੁਲਾਰਿਓ। ਈਨ ਨਾ ਮੰਨਿਓ ਸਿਦਕੋਂ ਨਾ ਹਾਰਿਓ। ਈਨ ਨਾ ਮੰਨਿਓ ਸਿਦਕੋਂ ਨਾ ਹਾਰਿਓ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਚੰਨ ਜਿਹੇ ਮੁਖੜੇ ਵਾਰ-ਵਾਰ ਤੱਕਦੀ, ਚੰਨ ਜਿਹੇ ਮੁਖੜੇ ਵਾਰ-ਵਾਰ ਤੱਕਦੀ। ਲਾਡ ਲਡਾਉਂਦੀ ਹੋਈ ਕਦੇ ਵੀ ਨਾ ਥੱਕਦੀ। ਲਾਡ ਲਡਾਉਂਦੀ ਹੋਈ ਕਦੇ ਵੀ ਨਾ ਥੱਕਦੀ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ।
ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਆਏ ਸਿਪਾਹੀ ਲਾਲਾਂ ਨੂੰ ਲੈ ਗਏ, ਆਏ ਸਿਪਾਹੀ ਲਾਲਾਂ ਨੂੰ ਲੈ ਗਏ। ਦੇਖਿਆ ਸੀ ਦਾਦੀ ਨੇ ਅੱਖੋਂ ਹੰਝੂ ਵਹਿ ਗਏ, ਦੇਖਿਆ ਸੀ ਦਾਦੀ ਨੇ ਅੱਖੋਂ ਹੰਝੂ ਵਹਿ ਗਏ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜੀਆਂ। ਜੀ ਹੁੰਦੀਆਂ ਸ਼ਹੀਦ ਜੋੜੀਆਂ, ਜੀ ਹੁੰਦੀਆਂ ਸ਼ਹੀਦ ਜੋੜੀਆਂ। ਜੀ ਹੁੰਦੀਆਂ ਸ਼ਹੀਦ ਜੋੜੀਆਂ, ਜੀ ਹੁੰਦੀਆਂ ਸ਼ਹੀਦ ਜੋੜੀਆਂ। ਦਾਦੀ ਵੇਖਦੀ ਬੁਰਜ ਉੱਤੇ ਖੜ੍ਹ ਕੇ ਹੁੰਦੀਆਂ ਸ਼ਹੀਦ ਜੋੜ।